ਸਤਨਾਮ ਸ਼੍ਰੀ ਵਾਹਿਗੁਰੂ ਸਹਬਜੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਨਾਨਕ ਦਾਸ ਵਖਾਣੀ ਗੁਰਪੂਰੇ ਤੇ ਜਾਣੀ ਆਗੇ ਸੁਖ ਗੁਰ ਦਿਆ ਵਾਸੀ ਕੁਸਲ ਖੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਣਾ ਰਿਦੇ ਤੇ ਆਇਆ ਆਪਣੇ ਸਤ ਗੁਰੂ ਕੀ ਵਡਿਆਈ ਮਨ ਇਸੇ पल पाए ਸੰਤੋ ਦਿਨ ਦਿਨ ਚੜੇ ਸਵਾਰੀ ਰਹਾਓ ਜੀ ਜੰਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦਿਨੇ ਸਜ ਸਬਾਏ ਗੋਪਾਲਾ ਨਾਨਕ ਸੱਚ ਬਤਿਨੇ ਸਤਨਾਮ ਸ਼੍ਰੀ ਵਾਹਿਗੁਰੂ ਸਹਬਜੀ ਪ੍ਰਭ ਕੀ ਆਕਾਠ ਕਹਾਣੀ ਜਨ ਬੋਲੇ ਅੰਬਰਤ ਬਾਣੀ ਪਰ ਰੱਬ ਕੀ ਆਕਾਠ ਕਹਾਣੀ ਜਨ ਬੋਲੇ ਅੰਬਰਤ ਬਾਣੀ ਨਾਨਕ ਦਾਸ ਵਖਾਣੀ ਗੁਰਪੂਰੇ ਤੇ ਜਾਣੀ ਅਗੇ ਸੁਖ ਗੁਰ ਦੀਆ ਪਾਸ਼ੇ ਕੁਸਲ ਖੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਣਾ ਹਿਦੇ ਤੇ ਆਇਆ ਆਪਣੇ ਸਤਗੁਰੂ ਕੀ ਵਡਿਆਈ ਮਨ ਇਸੇ ਪਲ ਪਾਈ ਸੰਤੋ ਦਿਨ ਦਿਨ ਝੜੇ ਸਵਾਰੀ ਰਹਾਓ ਜੀ ਜਨਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦਿਨੇ ਸਜ ਸਬਾਏ ਗੋਪਾਲਾ ਨਾਨਕ ਸੱਚ ਬਤਿਨੇ 사ਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅਮਰਤ ਬਾਣੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅਮਰਤ ਬਾਣੀ ਨਾਨਕ ਦਾਸ ਵਖਾਣੀ ਗੋਰ ਪੋਰੇ ਤੇ ਜਾਣੀ ਅਗੇ ਸੁਖ ਗੁਰ ਦਿਆ ਪਾਸ਼ੇ ਕੁਸਲ ਖੇਮ ਗੋਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਨਾ ਹਿਰਦੇ ਤੇ ਆਇਆ ਆਪਣੇ ਸਤ ਗੁਰੂ ਕੀ ਵਡਿਆਈ ਮਨ ਇਸੇ पल पाई ਸੰਤੋ ਦਿਨ ਦਿਨ ਚੜੇ ਸਵਾਰੀ ਰਹਾਓ ਜੀ ਜਨਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦਿਨੇ ਸਜ ਸਬਾਏ ਗੋਪਾਲਾ ਨਾਨਕ ਸੱਚ ਬਤਿਨੇ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਪਰ ਰੱਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਪਰ ਰੱਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਨਾਨਕ ਦਾਸ ਵਖਾਣੀ ਗੁਰ ਪੂਰੇ ਤੇ ਜਾਣੀ ਅਗੇ ਸੁਖ ਗੁਰ ਦਿਆ ਪਾਛੇ ਕੁਸਲ ਖੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਨਾ ਹਿਰਦੇ ਤੇ ਆਇਆ ਆਪਣੇ ਸਤਿਗੁਰੂ ਕੀ ਵਡਿਆਈ ਮਨ ਈਸ਼ੇ ਪਲ ਪਾਈ ਸੰਤੋ ਦਿਨ ਦਿਨ ਛੜੇ ਸਵਾਰੀ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦੀਨੇ ਸਜ ਸਭੈ ਗੋਪਾਲਾ ਨਾਨਕ ਸੱਚ ਬਤਿਨੇ ਸਾਤਨਾਮ ਸ਼੍ਰੀ ਵਾਹਿਗੁਰੂ ਸਹਬਜੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅਮਰਤ ਬਾਣੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅਮਰਤ ਬਾਣੀ ਨਾਨਕ ਦਾਸ ਵਖਾਣੀ ਗੁਰ ਪੂਰੇ ਤੇ ਜਾਣੀ ਅਗੇ ਸੁਖ ਗੁਰ ਦਿਆ ਪਾਸ਼ੇ ਕੁਸਲ ਖੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਨਾ ਹਿਰਦੇ ਤੇ ਆਇਆ ਆਪਣੇ ਸਤਿਗੁਰੂ ਕੀ ਵਡਿਆਈ ਮਨ ਇਸੇ ਫਲ ਪਾਈ ਸੰਤੋ ਦਿਨ ਦਿਨ ਛੜੇ ਸਵਾਰੀ ਦੰਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦੀਨੇ ਸਜ ਸਬਾਏ ਗੋਪਾਲਾ ਨਾਨਕ ਸੱਚ ਬਤਿਨੇ ਸਾਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਨਾਨਕ ਦਾਸ ਵਖਾਣੀ ਗੁਰ ਪੂਰੇ ਤੇ ਜਾਣੀ ਅਗੇ ਸੁਖ ਗੁਰ ਦਿਆ ਪਾਸ਼ੇ ਕੁਸਲ ਖੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਨਾ ਹਿਰਦੇ ਤੇ ਆਇਆ ਆਪਣੇ ਸਤਿਗੁਰੂ ਕੀ ਵਡਿਆਈ ਮਨ ਇਸੇ 펄 ਪਾਈ ਸੰਤੋ ਦਿਨ ਦਿਨ ਚੜੇ ਸਵਾਰੀ ਜਾਨਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦਿਨੇ ਸਜ ਸਬਾਏ ਗੋਪਾਲਾ ਨਾਨਕ ਸੱਚ ਬਤਿਨੇ 사ਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਪਰਬ ਦੀ ਆਕਾਥ ਕਹਾਣੀ ਜਨ ਬੋਲੇ ਅਮਰਤ ਬਾਣੀ ਪਰਬ ਦੀ ਆਕਾਥ ਕਹਾਣੀ ਜਨ ਬੋਲੇ ਅਮਰਤ ਬਾਣੀ ਨਾਨਕ ਦਾਸ ਵਖਾਣੀ ਗੁਰ ਪੂਰੇ ਤੇ ਜਾਣੀ ਅਗੇ ਸੁਖ ਗੁਰ ਦਿਆ ਪਾਸ਼ੇ ਕੁਸਲ ਖੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਇ ਆਪਣਾ ਰਿਦੇ ਤੇ ਆਇਆ ਆਪਣੇ ਸਤ ਗੁਰੂ ਕੀ ਵਡਿਆਈ ਮਨ ਇਸੇ ផល ਪਾਈ ਸੰਤੋ ਦਿਨ ਦਿਨ ਚੜੇ ਸਵਾਰੀ ਰਹਾਓ ਜੀ ਜੰਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦੀਨੇ ਸਜ ਸਬਾਏ ਗੋਪਾਲਾ ਨਾਨਕ ਸੱਚ ਬਤਿਨੇ 사ਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਪਰ ਰੱਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਪਰ ਰੱਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਨਾਨਕ ਦਾਸ ਵਖਾਣੀ ਗੁਰ ਪੂਰੇ ਤੇ ਜਾਣੀ ਅਗੇ ਸੁਖ ਗੁਰ ਦਿਆ ਪਾਸ਼ੇ ਕੁਸਲ ਕੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਣਾ ਹਿਰਦੇ ਤੇ ਆਇਆ ਆਪਣੇ ਸਤਿਗੁਰੂ ਕੀ ਵਡਿਆਈ ਮਨ ਇਸੇ ਪਲ ਪਾਈ ਸੰਤੋ ਦਿਨ ਦਿਨ ਚੜੇ ਸਵਾਰੀ ਰਹਾਓ ਜੀ ਜੰਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦੀਨੇ ਸਜ ਸਭੇ ਗੋਪਾਲਾ ਨਾਨਕ ਸੱਚ ਬਤਿਨੇ 사ਤਨਾਮ ਸ਼੍ਰੀ ਵਾਹਿਗੁਰੂ ਸਹਬਜੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਨਾਨਕ ਦਾਸ ਵਖਾਣੀ ਗੁਰ ਪੂਰੇ ਤੇ ਜਾਣੀ ਅਗੇ ਸੁਖ ਗੁਰ ਦਿਆ ਬਾਸ਼ੇ ਕੁਸਲ ਖੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਣਾ ਹਿਰਦੇ ਤੇ ਆਇਆ ਆਪਣੇ ਸਤਿਗੁਰੂ ਕੀ ਵਡਿਆਈ ਮਨ ਇਸੇ ਫਲ ਪਾਈ ਸੰਤੋ ਦਿਨ ਦਿਨ ਚੜੇ ਸਵਾਰੀ ਰਹਾਓ ਜੀ ਜਨਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦਿਨੇ ਸਜ ਸਬਾਏ ਗੋਪਾਲਾ ਨਾਨਕ ਸੱਚ ਬਤਿਨੇ 사ਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਪਰ ਰੱਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਪਰ ਰੱਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਨਾਨਕ ਦਾਸ ਵਖਾਣੀ ਗੁਰੂ ਕੋਰੇ ਤੇ ਜਾਣੀ ਅਗੇ ਸੁਖ ਗੁਰ ਦਿਆ ਪਾਸ਼ੇ ਕੁਸਲ ਖੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਣਾ ਹਿਰਦੇ ਤੇ ਆਇਆ ਆਪਣੇ ਸਤ ਗੁਰੂ ਕੀ ਵਡਿਆਈ ਮਨ ਇਸੇ ਫਲ ਪਾਈ ਸੰਤ ਦਿਨ ਦਿਨ ਚੜੇ ਸਵਾਰੀ ਰਹਾਓ ਜੀ ਜਨਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦਿਨੇ ਸਜ ਸਬਾਏ ਗੋਪਾਲਾ ਨਾਨਕ ਸੱਚ ਬਤਿਨੇ 사ਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਪਰ ਰੱਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਪਰ ਰੱਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਨਾਨਕ ਦਾਸ ਵਖਾਣੀ ਗੋਰ ਦਿਆ ਬਾਸ਼ੇ ਕੁਸਲ ਖੇਮ ਗੋਰ ਕੀਆ ਸਰਬਨ ਧਨ ਸੁਖ ਪਾਇਆ ਗੋਰ ਆਪਣਾ ਹਿਰਦੇ ਤੇ ਆਇਆ ਆਪਣੇ ਸਤਿਗੁਰੂ ਕੀ ਵਡਿਆਈ ਮਨ ਇਸੇ ផល ਪਾਈ ਸੰਤੋ ਦਿਨ ਦਿਨ ਚੜੇ ਸਵਾਰੀ ਜਾਨਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦੀਨੇ ਸਜ ਸਬਾਏ ਗੋਪਾਲਾ ਨਾਨਕ ਸੱਚ ਬਤਿਨੇ 사ਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਨਾਨਕ ਦਾਸ ਵਖਾਣੀ ਗੁਰ ਕੋਰੇ ਤੇ ਜਾਣੀ ਅਗੇ ਸੁਖ ਗੁਰ ਦਿਆ ਬਾਸ਼ੇ ਕੁਸਲ ਖੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਣਾ ਹਿਰਦੇ ਤੇ ਆਇਆ ਆਪਣੇ ਸਤਿਗੁਰੂ ਕੀ ਵਡਿਆਈ ਮਨ ਇਸੇ ਫਲ ਪਾਈ ਸੰਤੋ ਦਿਨ ਦਿਨ ਚੜੇ ਸਵਾਰੀ ਰਹਾਓ ਜੀ ਜਨਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦੀਨੇ ਸਜ ਸਬਾਏ ਗੋਪਾਲਾ ਨਾਨਕ ਸੱਚ ਬਤਿਨੇ 사ਤਨਾਮ ਸ਼੍ਰੀ ਵਾਹਿਗੁਰੂ ਸਹਬਜੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਨਾਨਕ ਦਾਸ ਵਖਾਣੀ ਗੁਰੂ ਕੋਰੇ ਤੇ ਜਾਣੀ ਅਗੇ ਸੁਖ ਗੁਰ ਦਿਆ ਬਾਸ਼ੇ ਕੁਸਲ ਖੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਨਾ ਹਿਰਦੇ ਤੇ ਆਇਆ ਆਪਣੇ ਸਤਿਗੁਰੂ ਕੀ ਵਡਿਆਈ ਮਨ ਇਸੇ ਫਲ ਪਾਈ ਸੰਤੋ ਦਿਨ ਦਿਨ ਛੜੇ ਸਵਾਰੀ ਰਹਾਓ ਜੀ ਜਨਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦੀਨੇ ਸਜ ਸਬਾਏ ਗੋਪਾਲਾ ਨਾਨਕ ਸੱਚ ਬਤਿਨੇ 사ਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਪਰਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਨਾਨਕ ਦਾਸ ਵਖਾਣੀ ਗੁਰ ਕੋਰੇ ਤੇ ਜਾਣੀ ਅਗੇ ਸੁਖ ਗੁਰ ਦਿਆ ਬਾਸ਼ੇ ਕੁਸਲ ਖੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਨਾ ਹਿਰਦੇ ਤੇ ਆਇਆ ਆਪਣੇ ਸਤਿਗੁਰੂ ਕੀ ਵਡਿਆਈ ਮਨ ਇਸੇ पल ਪਾਈ ਸੰਤੋ ਦਿਨ ਦਿਨ ਚੜੇ ਸਵਾਰੀ ਰਹਾਓ ਜੀ ਜਨਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦੀਨੇ ਸਜ ਸਬਾਏ ਗੋਪਾਲਾ ਨਾਨਕ ਸੱਚ ਬਤਿਨੇ 사ਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਪਰ ਰੱਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਪਰ ਰੱਬ ਕੀ ਆਕਾਥ ਕਹਾਣੀ ਜਨ ਬੋਲੇ ਅੰਬਰਤ ਬਾਣੀ ਨਾਨਕ ਦਾਸ ਵਖਾਣੀ ਗੁਰੂ ਪੂਰੇ ਤੇ ਜਾਣੀ ਆਗੇ ਸੁਖ ਗੁਰ ਦਿਆ ਪਾਸ਼ੇ ਕੁਸਲ ਖੇਮ ਗੁਰ ਕੀਆ ਸਰਬਨ ਧਨ ਸੁਖ ਪਾਇਆ ਗੁਰ ਆਪਣਾ ਹਿਰਦੇ ਤੇ ਆਇਆ ਆਪਣੇ ਸਤ ਗੁਰੂ ਕੀ ਵਡਿਆਈ ਮਨ ਇਸੇ पल ਪਾਈ ਸੰਤੋ ਦਿਨ ਦਿਨ ਛੜੇ ਸਵਾਰੀ ਰਹਾਓ ਜੀ ਜਨਤ ਸਭ ਭਏ ਦਿਆਲਾ ਪ੍ਰਭ ਆਪੇ ਕਰੇ ਦਿਨੇ ਸਜ ਸਬਾਏ ਗੋਪਾਲਾ ਨਾਨਕ ਸੱਚ